ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ ਸਵਾ ਅੱਠ, ਤਰੀਕ ਅੱਜ ਹੈਗੀ ਚੌਵੀ ਅਗਸਤ, ਦਿਨ ਹੈਗਾ ਅੱਜ ਐਤਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਸ ਸਮੇਂ ਉੱਠਣ ਦੇ ਨਾਲ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਪੱਕਾ ਹੁੰਦਾ, ਇਹਦੇ ਨਾਲ ਹੀ ਘਰ ਦੇ ਵਿੱਚ ਗਰੀਬੀ ਤੇ ਰੋਗ ਦਾ ਵਾਸ ਵੀ ਹੋ ਜਾਂਦਾ। ਤੇ ਨਾਲ ਹੀ ਮੈਂ ਤੁਹਾਡੇ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਸ਼ੇਅਰ ਕਰੂੰਗੀ, ਮੇਰੀ ਖੁਦ ਦੀ ਹੱਡ ਬੀਤੀ। ਸੋ ਇਸ ਕਰਕੇ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਗੱਲ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਇਹ ਮੇਰੀ ਖੁਦ ਦੀ ਜ਼ਿੰਦਗੀ ਦਾ ਐਕਸਪੀਰੀਅੰਸ ਰਿਹਾ। ਸਾਡੇ ਘਰ ਦੇ ਵਿੱਚ ਵੀ ਪਹਿਲਾਂ ਕਾਫੀ ਕਲੇਸ਼ ਹੋ ਜਾਂਦਾ ਸੀ, ਠੀਕ ਹੈ ਨਾ, ਘਰ ਦੇ ਵਿੱਚ ਪੈਸਾ ਆਉਂਦਾ ਸੀ, ਗਰੀਬੀ ਵੀ ਸੀ, ਰੋਗ ਵੀ ਸੀ ਘਰ ਦੇ ਵਿੱਚ, ਉਹ ਕਿਹੜਾ ਰੋਗ ਸੀ ਜਿਹੜਾ ਨਹੀਂ ਸੀ, ਠੀਕ ਹੈ, ਆਲਸ ਵੀ ਸੀ, ਸੁਸਤੀ ਵੀ ਸੀ, ਮਨ ਵੀ ਨਹੀਂ ਸੀ ਲੱਗਦਾ ਘਰੇ। ਮਤਲਬ ਤੁਸੀਂ ਐਂ ਸਮਝ ਲਓ ਵੀ ਇੱਕ ਤਰ੍ਹਾਂ ਦਾ ਐਂ ਲੱਗਦਾ ਸੀ ਉਸ ਸਮੇਂ ਵੀ ਇਹ ਨਰਕ ਭਰੀ ਜ਼ਿੰਦਗੀ ਹੈ। ਤੇ ਉਸ ਤੋਂ ਬਾਅਦ ਫਿਰ ਸਮਝ ਆਇਆ ਵੀ ਇਹਨਾਂ ਪਿੱਛੇ ਮੇਨ ਕਾਰਨ ਕੀ ਹੈ। ਠੀਕ ਹੈ ਜੀ, ਦੇਖੋ ਇੱਕ ਤਾਂ ਹੁੰਦਾ ਹੈ ਲੜਾਈ ਝਗੜਾ ਜਿਹੜਾ ਆਪਣੇ ਵੱਸ ਵਿੱਚ ਨਹੀਂ ਆ, ਪਰ ਇੱਕ ਕਾਰਨ ਇਹ ਵੀ ਆ ਕਿ ਆਪਾਂ ਭੈਣਾਂ ਤੋਂ ਅਣਜਾਣੇ ਦੇ ਵਿੱਚ ਕੁਝ ਇਹੋ ਜਿਹੀਆਂ ਗਲਤੀਆਂ ਹੁੰਦੀਆਂ ਨੇ ਜਿਹਦੇ ਨਾਲ ਘਰਾਂ ਦੇ ਵਿੱਚ ਲੜਾਈ ਝਗੜਾ ਕਲੇਸ਼ ਜਾਂ ਰੋਗ ਗਰੀਬੀ ਇਹਨਾਂ ਚੀਜ਼ਾਂ ਦਾ ਵਾਸ ਹੋ ਜਾਂਦਾ ਹੈ। ਤੇ ਅੱਜ ਮੈਂ ਤੁਹਾਨੂੰ ਉਹ ਕਾਰਨ ਹੀ ਦੱਸੂੰਗੀ ਤੇ ਉਹਨੂੰ ਸੁਧਾਰਨਾ ਕਿਵੇਂ ਹੈ ਉਹ ਵੀ ਮੈਂ ਦੱਸੂੰਗੀ। ਤੁਹਾਡੇ ਵਿੱਚੋਂ ਹੋ ਸਕਦਾ ਬਹੁਤ ਸਾਰੀਆਂ ਭੈਣਾਂ, ਵੈਸੇ ਤਾਂ ਜਿਹੜੀਆਂ ਆਪਣੀਆਂ ਪਿੰਡਾਂ ਦੀਆਂ ਭੈਣਾਂ ਹੁੰਦੀਆਂ ਹਨਾ, ਜਿਨ੍ਹਾਂ ਨੇ ਪਸ਼ੂ ਸਾਂਭਣੇ ਹੁੰਦੇ ਆ, ਖੇਤੀਬਾੜੀ ਦੇ ਕੰਮ ਨੇ, ਉਹ ਤਾਂ ਸੁਭਾਵਿਕ ਹੈ ਸਦੇਹਾਂ ਉੱਠਦੀਆਂ ਨੇ। ਪਰ ਜਿਨ੍ਹਾਂ ਦੇ ਘਰੇ ਅੱਜ ਕੱਲ੍ਹ ਆਪਾਂ ਨੂੰ ਇਹ ਵੀ ਪਤਾ ਬਹੁਤ ਸਾਰੇ ਘਰਾਂ ਦੇ ਵਿੱਚ ਪਸ਼ੂ ਨਹੀਂ ਰੱਖੇ ਹੋਏ, ਬਹੁਤ ਸਾਰੇ ਘਰਾਂ ਨੇ ਜ਼ਮੀਨਾਂ ਵੀ ਠੇਕੇ ਤੇ ਦਿੱਤੀਆਂ ਹੋਈਆਂ ਨੇ, ਕਾਰਨ ਕਿ ਘਰ ਵਾਲਾ ਨੌਕਰੀ ਕਰਦਾ ਹਨਾ, ਇਹਨਾਂ ਕਾਰਨਾਂ ਕਰਕੇ ਮਤਲਬ ਖੇਤੀਬਾੜੀ ਦੇ ਕੰਮ ਨਹੀਂ ਆ ਜਾਂ ਪਸ਼ੂਆਂ ਦੇ ਕੰਮ ਨਹੀਂ ਆ, ਉਹ ਦੁੱਧ ਵੀ ਜਿਹੜਾ ਹੈਗਾ ਉਹ ਕਿਸੇ ਤੋਂ ਮੁੱਲ ਲੈਂਦੇ ਨੇ ਹਨਾ। ਤਾਂ ਫਿਰ ਸੁਭਾਵਿਕ ਜਦੋਂ ਕੰਮ ਨਹੀਂ ਜ਼ਿਆਦਾ, ਅਗਲਾ ਸੋਚ ਲੈਂਦਾ ਵੀ ਚਲੋ ਬਾਹਲਾ ਸਦੇਹਾ ਉੱਠ ਕੇ ਕੀ ਕਰਨਾ।
ਹੈ ਨਾ? ਤਾਂ ਉੱਥੇ ਭੈਣਾਂ ਜਿਹੜਾ ਹੈਗਾ ਸੁਭਾਵਿਕ ਹੈ ਥੋੜ੍ਹਾ ਵੀ ਆਪਾਂ ਕਹਿੰਦੇ ਆ ਵੀ ਲੇਟ ਉੱਠਦੀਆਂ ਨੇ, ਜਾਂ ਜਿਸ ਦਿਨ ਛੁੱਟੀ ਹੁੰਦੀ ਹੈ ਉਸ ਦਿਨ ਤਾਂ ਕਈ ਵਾਰੀ ਇਹ ਸਮਝ ਲਓ ਵੀ ਦਿਨ ਹੀ ਚੜ੍ਹ ਜਾਂਦਾ ਹੈ ਨਾ? ਤੇ ਇਹ ਚੀਜ਼ ਹੁੰਦੀ ਹੈ ਨਾ। ਤੇ ਜਿਹੜੀਆਂ ਭੈਣਾਂ ਨੇ ਕੰਮ ਕਰਨਾ ਹੁੰਦਾ ਉਹ ਸਦੇਹਾਂ ਉੱਠਦੀਆਂ ਨੇ। ਤੇ ਇੱਕ ਨਾ ਸਿਆਣਿਆਂ ਦੀ ਕਹਾਵਤ ਆ ਕਿ ਵੇਲੇ ਦੇ ਗੱਫੇ ਤੇ ਕਵੇਲੇ ਦੀਆਂ ਟੱਕਰਾਂ। ਜਦੋਂ ਆਪਾਂ ਵੇਲੇ ਸਿਰ ਉੱਠ ਕੇ ਕੰਮ ਕਰਦੇ ਹਾਂ ਤਾਂ ਆਪਾਂ ਗੱਫੇ ਭਰਦੇ ਹਾਂ, ਤੇ ਜੇ ਆਪਾਂ ਕਵੇਲੇ ਉੱਠ ਕੇ ਲੱਗਦੇ ਹਾਂ, ਕਾਹਲ ਕਰਦੇ ਹਾਂ, ਫਿਰ ਉਹ ਟੱਕਰਾਂ ਹੀ ਵੱਜਦੀਆਂ। ਕਾਹਲਿਆਂ ਦੇ ਮੂਹਰੇ ਟੋਏ ਟੋਏ ਹੁੰਦੇ ਆ, ਇਹ ਵੀ ਆਪਾਂ ਨੂੰ ਪਤਾ ਹੈ। ਫਿਰ ਆਪਣੇ ਕੰਮ ਬਣਨ ਦੀ ਬਜਾਏ ਵਿਗੜ ਜਾਂਦੇ ਨੇ। ਮੈਂ ਵੀ ਤੁਹਾਡੀ ਤਰ੍ਹਾਂ ਪਹਿਲਾਂ ਹੀ ਗਲਤੀ ਕਰਦੀ ਸੀ, ਕਿਉਂਕਿ ਸਾਡੇ ਪਹਿਲਾਂ ਖੇਤੀਬਾੜੀ ਦਾ ਵੀ ਇੰਨਾ ਕੰਮ ਨਹੀਂ ਸੀ ਤੇ ਪਸ਼ੂ ਵੀ ਜਿਸ ਟਾਈਮ ਨਹੀਂ ਸੀ, ਉਸ ਸਮੇਂ ਦੀ ਗੱਲ ਕਰਦੀ ਹਾਂ। ਤੇ ਲੇਟ ਉੱਠਣਾ ਥੋੜ੍ਹਾ ਜਿਹਾ, ਕਿਉਂਕਿ ਉਸ ਸਮੇਂ ਤਾਂ ਮੇਰੇ ਹਸਬੈਂਡ ਵੀ ਕੰਮ ਤੇ ਨਹੀਂ ਸੀ ਲੱਗੇ ਹੋਏ, ਕੰਮ ਤੇ ਵੀ ਉਸ ਤੋਂ ਬਾਅਦ ਲੱਗੇ ਨੇ, ਤਾਂ ਸੋਚਣਾ ਵੀ ਕਰਨਾ ਕੀ ਹੈ। ਉਸ ਸਮੇਂ ਮੈਂ ਪਾਠ ਵੀ ਨਹੀਂ ਸੀ ਕਰਦੀ। ਮੈਂ ਤੁਹਾਨੂੰ ਸੱਚ ਦੱਸਾਂ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਲਾ ਲਓ, ਠੀਕ ਹੈ। ਪਹਿਲਾਂ ਪਸ਼ੂ ਸੀਗੇ, ਉਸ ਤੋਂ ਬਾਅਦ ਲੋਕਡਾਊਨ ਹੋਇਆ, ਫਿਰ ਪਸ਼ੂ ਵਿਕ ਗਏ, ਮਤਲਬ ਦੋ ਤਿੰਨ ਵਾਰੀ ਇੱਦਾਂ ਗੜਬੜ ਹੋਈ, ਹੈ ਨਾ। ਤੇ ਸਮਝ ਵੀ ਨਹੀਂ ਸੀ ਆਉਂਦਾ ਵੀ ਘਰ ਦੇ ਵਿੱਚ ਪੈਸਾ ਆਉਂਦਾ ਟਿਕਦਾ ਵੀ ਨਹੀਂ, ਗਰੀਬੀ ਕਿਉਂ ਹੈ, ਰੋਗ ਇੰਨੇ ਕਿਉਂ ਹੈ, ਤੇ ਚਿੜਚਿੜਾਪਣ ਰਹਿੰਦਾ, ਹੈ ਨਾ, ਮਾੜੀ ਜਿਹੀ ਗੱਲ ਤੇ ਗੁੱਸਾ ਆ ਜਾਂਦਾ, ਸਮਝ ਨਹੀਂ ਸੀ ਆਉਂਦਾ ਵੀ ਚੀਜ਼ਾਂ ਹੋ ਕਿਉਂ ਰਹੀਆਂ ਨੇ। ਲੇਕਿਨ ਫਿਰ ਨਾ ਮੈਂ ਇੱਕ ਵਾਰੀ ਇੱਦਾਂ ਹੀ ਫੋਨ ਦੇਖ ਰਹੀ ਸੀ। ਫੋਨ ਦੇ ਵਿੱਚ ਦੇਖੋ ਬਹੁਤ ਸਾਰੀਆਂ ਚੀਜ਼ਾਂ ਚੰਗੀਆਂ ਵੀ ਆ, ਬਹੁਤ ਚੀਜ਼ਾਂ ਮਾੜੀਆਂ ਵੀ ਆ, ਇਹ ਸਾਡੇ ਤੇ ਆ ਵੀ ਆਪਾਂ ਦੇਖਣਾ ਕੀ ਆ, ਠੀਕ ਹੈ। ਤਾਂ ਮੈਂ ਇੱਦਾਂ ਫੋਨ ਦੇਖ ਰਹੀ ਸੀ ਤਾਂ ਮੇਰੇ ਸਾਹਮਣੇ ਇੱਕ ਵੀਡੀਓ ਆਈ ਤੇ ਮੈਂ ਵੀਡੀਓ ਤੇ ਕਲਿੱਕ ਕੀਤਾ ਤੇ ਮਤਲਬ ਮੈਨੂੰ ਉਹ ਵੀਡੀਓ ਸੁਣਨ ਤੋਂ ਬਾਅਦ ਪਤਾ ਚੱਲਿਆ ਵੀ ਸਾਡੇ ਘਰ ਦੇ ਵਿੱਚ ਅਗਰ ਇਹ ਚੀਜ਼ਾਂ ਹੈ ਤਾਂ ਕਿਉਂ ਹੈ। ਦਸਵੇਂ ਪਾਤਸ਼ਾਹ ਮਹਾਰਾਜ ਜੀ ਮਤਲਬ ਕਿ ਜਿਹੜੇ ਸਿੰਘ ਸ਼ਹੀਦ ਹੁੰਦੇ ਆ ਨਾ, ਉਹਨਾਂ ਨੂੰ ਹੁਕਮ ਲਾ ਕੇ ਮਤਲਬ ਪਹਿਰਾ ਲਾਉਂਦੇ ਨੇ ਉਸ ਘਰ ਦੇ ਵਿੱਚ ਜਿੱਥੇ ਅੰਮ੍ਰਿਤ ਵੇਲਾ ਸਾਂਭਿਆ ਜਾਂਦਾ, ਜਿੱਥੇ ਸਵੇਰੇ ਉੱਠ ਕੇ ਔਰਤ ਸੂਰਜ ਚੜ੍ਹਨ ਤੋਂ ਪਹਿਲਾਂ ਔਰਤ ਉੱਠ ਕੇ ਜੋਤ ਧੂਫ ਕਰਕੇ ਰੱਬ ਨੂੰ ਧਿਆ ਕੇ, ਹੈ ਨਾ, ਨਹਾ ਧੋ ਕੇ ਰਸੋਈ ਦੇ ਵਿੱਚ ਵੜਦੀ ਹੈ, ਉਸ ਘਰ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ ਹੈ। ਉਸ ਘਰ ਦੇ ਵਿੱਚ ਸਿੰਘ ਸ਼ਹੀਦ ਕਦੇ ਵੀ ਜਿਹੜੀਆਂ ਬੁਰੀਆਂ ਚੀਜ਼ਾਂ ਆਉਂਦੀਆਂ ਨਾ, ਦਲਿੱਦਰ ਰੋਗ ਆਉਂਦੇ ਨੇ, ਹੈ ਨਾ, ਕਹਿੰਦੇ ਸਿਆਣਿਆਂ ਦਾ ਇਹ ਕਹਿਣਾ ਕਿ ਇੱਕ ਵਾਰੀ ਇਹ ਚੀਜ਼ਾਂ ਘਰੇ ਗੇੜਾ ਮਾਰਦੀਆਂ, ਅੰਮ੍ਰਿਤ ਵੇਲੇ ਆਉਂਦੀਆਂ ਇਹ, ਪਰ ਜਦੋਂ ਸਿੰਘ ਸ਼ਹੀਦਾਂ ਦਾ ਪਹਿਰਾ ਲੱਗਿਆ ਹੁੰਦਾ, ਮਹਾਰਾਜ ਦੇ ਵਚਨ ਵੀ ਨੇ, ਤਾਂ ਫਿਰ ਸਿੰਘ ਸ਼ਹੀਦ ਕਹਿੰਦੇ ਆ ਵੀ ਇਹ ਦਸਵੇਂ ਪਾਤਸ਼ਾਹ ਦੇ ਸਿੱਖ ਦਾ ਘਰ ਹੈ, ਤੁਸੀਂ ਇੱਥੇ ਨਹੀਂ ਰਹਿ ਸਕਦੀਆਂ, ਤਾਂ ਉਹਨਾਂ ਚੀਜ਼ਾਂ ਨੂੰ ਵਾਪਸ ਮੋੜ ਦਿੰਦੇ ਨੇ। ਤੇ ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ, ਜਿੱਥੇ ਔਰਤ ਜਿਹੜੀ ਹੈ ਉਹ ਬੰਦੇ ਦੇ ਬਰਾਬਰ ਪਈ ਰਹਿੰਦੀ ਹੈ ਦਿਨ ਚੜ੍ਹਨ ਤੱਕ, ਜਾਂ ਸੂਰਜ ਚੜ੍ਹਨ ਤੇ ਉੱਠਦੀ ਹੈ ਜਾਂ ਦਿਨ ਚੜ੍ਹੇ ਉੱਠਦੀ ਹੈ, ਤਾਂ ਫਿਰ ਉੱਥੇ ਮਹਾਰਾਜ ਵੀ ਕਹਿ ਦਿੰਦੇ ਨੇ ਵੀ ਇਹ ਤਾਂ ਆਪ ਹੀ ਕੋਹੜੀ ਨੇ, ਇੱਥੇ ਤੁਸੀਂ ਆਪਦਾ ਵਾਸ ਕਰ ਸਕਦੇ ਹੋ। ਜਿਵੇਂ ਕਿ ਰੋਗ, ਕਲੇਸ਼, ਲੜਾਈ, ਝਗੜਾ, ਗਰੀਬੀ, ਦਲਿੱਦਰ, ਉਹਨਾਂ ਚੀਜ਼ਾਂ ਨੂੰ ਫਿਰ ਮਹਾਰਾਜ ਵੱਲੋਂ ਛੁੱਟ ਹੁੰਦੀ ਹੈ ਵੀ ਤੁਸੀਂ ਇੱਥੇ ਆਪਦਾ ਠਹਿਰ ਸਕਦੇ ਹੋ, ਕਿਉਂਕਿ ਇਹ ਮੇਰੇ ਸਿੱਖ ਦਾ ਘਰ ਨਹੀਂ ਹੈ। ਦੁਨਿਆਵੀ ਜ਼ਿੰਦਗੀ ਦੇ ਜਿਉਣ ਦੇ ਨਾਲ ਨਾਲ ਆਪਾਂ ਨੂੰ ਜ਼ਰੂਰੀ ਹੈ ਇਹ ਚੀਜ਼ਾਂ, ਆਪਾਂ ਨੂੰ ਅੰਮ੍ਰਿਤ ਵੇਲਾ ਸਾਂਭਣਾ ਆਪਣੇ, ਇਹ ਸਮਝ ਲਓ ਵੀ ਲੋਕ ਤੇ ਪਰਲੋਕ ਨੂੰ ਸੁਧਾਰਨ ਵਾਸਤੇ ਗੁਰਬਾਣੀ ਨਾਲ ਜੁੜਨਾ ਜ਼ਰੂਰੀ ਹੈ ਆਪਣੇ ਲਈ। ਤੁਸੀਂ ਅੰਮ੍ਰਿਤ ਨਹੀਂ ਛਕਣਾ ਕੋਈ ਗੱਲ ਨਹੀਂ, ਕਦੇ ਮਹਾਰਾਜ ਕਿਰਪਾ ਕਰਨਗੇ ਤੁਹਾਡੇ ਤੇ ਅੰਮ੍ਰਿਤ ਵੀ ਤੁਸੀਂ ਛਕੋਗੇ, ਹਨਾ। ਸਭ ਤੋਂ ਵੱਡੀ ਚੀਜ਼ ਹੈ ਰਹਿਤ। ਰਹਿਤ ਕਿਹੜੀ ਹੁੰਦੀ ਹੈ? ਮਨ ਤੋਂ ਉਹ ਚੀਜ਼ਾਂ ਨੂੰ ਮੰਨਣਾ ਜੋ ਗੁਰੂ ਸਾਹਿਬ ਨੇ ਬਾਣੀ ਵਿੱਚ ਸਾਨੂੰ ਸਮਝਾਇਆ। ਗੁਰੂ ਸਾਹਿਬ ਦੇ ਮਹਾਰਾਜ ਦੇ ਵਚਨ ਵੀ ਨੇ ਵੀ ਇਹੀ ਨੇ ਵੀ ਮੈਨੂੰ ਤੇਰਾ ਬਾਣਾ ਨਹੀਂ ਪਿਆਰਾ, ਮੈਨੂੰ ਤੇਰੀ ਰਹਿਤ ਪਿਆਰੀ ਹੈ। ਤੇ ਜਿਹੜੇ ਘਰਾਂ ਦੇ ਵਿੱਚ ਮੈਨੂੰ ਨਾ ਇਹ ਗੱਲ ਮੈਨੂੰ ਅੱਜ ਵੀ ਯਾਦ ਹੈ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਅਸੀਂ ਬਹਿੜੀ ਲੈਣ ਗਏ ਸੀ, ਮਤਲਬ ਮੇਰੇ ਹਸਬੈਂਡ, ਮੈਂ ਉਧਰ ਦਵਾਈ ਲੈਣੀ ਸੀ ਤੇ ਮੈਨੂੰ ਕਹਿੰਦੇ ਆਪਾਂ ਲੰਘਦੇ ਲੰਘਦੇ ਆਪਾਂ ਬਹਿੜੀ ਦੇਖ ਜਾਂਦੇ ਹਾਂ। ਤਾਂ ਉਹਨਾਂ ਦੇ ਜਿਹੜੇ ਬਜ਼ੁਰਗ ਸੀ ਤਾਂ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਬੇਟਾ ਮੈਂ ਤੈਨੂੰ ਇੱਕ ਗੱਲ ਦੱਸਦਾ, ਤੁਸੀਂ ਇਹ ਸਮਝ ਲਓ ਵੀ ਇਹ ਕਿਤੇ ਨਾ ਕਿਤੇ ਪਰਮਾਤਮਾ ਹੀ ਸ਼ਾਇਦ ਹਨਾ ਕਿਸੇ ਤੋਂ ਉਹ ਚੀਜ਼ ਕਹਾਉਂਦੇ ਨੇ, ਉਹ ਚੀਜ਼ ਬੁਲਵਾਉਂਦੇ ਨੇ ਤਾਂ ਕਿ ਆਪਣੀ ਜ਼ਿੰਦਗੀ ਵਿੱਚ ਕੁਝ ਬਦਲਣਾ ਹੁੰਦਾ। ਤਾਂ ਫਿਰ ਮਤਲਬ ਕਿ ਉਹਨਾਂ ਨੇ ਕਿਹਾ, ਕਹਿੰਦੇ ਬੇਟਾ ਜਿਸ ਕਹਿੰਦੇ ਜਿਸ ਘਰ ਦੇ ਵਿੱਚ ਔਰਤ ਬੰਦੇ ਨਾਲੋਂ ਪਹਿਲਾਂ ਉੱਠਦੀ ਹੈ ਨਾ, ਉਸ ਘਰ ਦੇ ਵਿੱਚ ਹੌਲੀ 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 ਬਰਕਤ ਪੈਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਅਸੀਂ ਉਹਨਾਂ ਕੋਲ ਗੱਲ ਕੀਤੀ ਸੀ ਹਨਾ ਵੀ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ ਤੇ ਵੀ ਵੀ ਉਮੀਦ ਨਾਲ ਵੀ ਪਰਮਾਤਮਾ ਮਹਾਰਾਜ ਮਿਹਰ ਕਰੇ ਵੀ ਹਨਾ ਵਾਧਾ ਹੋਵੇ ਕੰਮ ਦੇ ਵਿੱਚ ਤੇ ਵੀ ਇੱਕ ਬਹੁਤ ਚੰਗੇ ਲੈਵਲ ਦਾ ਕੰਮ ਕਰਨਾ ਚਾਹੁੰਦੇ ਹਾਂ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਚਲੋ ਫਿਰ ਪਸ਼ੂਆਂ ਦਾ ਅਸੀਂ ਕੰਮ ਸ਼ੁਰੂ ਕੀਤਾ, ਫਿਰ ਇਹਨਾਂ ਦਾ ਹਨਾ ਇਹਨਾਂ ਨੂੰ ਕੰਮ ਮਿਲ ਗਿਆ ਤੇ ਫਿਰ ਉਧਰੋਂ ਬੱਚੇ ਦੀ ਪੜ੍ਹਾਈ ਵੀ ਸੀ। ਅਸੀਂ ਪਸ਼ੂ ਹੁਣ ਜ਼ਰੂਰ ਘਟਾਤੇ ਸੀ ਕਿਉਂਕਿ ਫਿਰ ਇਹਨਾਂ ਦਾ ਕੰਮ ਜਾਣਾ ਵੀ ਜ਼ਰੂਰੀ ਸੀ, ਬੱਚੇ ਦਾ ਪੜ੍ਹਨਾ, ਪੜ੍ਹਾਈ ਹੈ ਉਹਦੀ ਪਲੱਸ ਟੂ ਦੀ, ਤੇ ਉਹਨਾਂ ਕਾਰਨਾਂ ਕਰਕੇ ਫਿਰ ਅਸੀਂ ਪਸ਼ੂ ਜ਼ਰੂਰ ਘਟਾਤੇ ਸੀ। ਪਰ ਹੁਣ ਇਹਨਾਂ ਨੇ ਅੱਗੇ ਸੋਚਿਆ, ਕਹਿੰਦੇ ਵੀ ਕਿਸੇ ਮੂਹਰੇ ਕੰਮ ਕਰਨੋਂ ਚੰਗਾ ਵੀ ਆਪਣੇ ਪਸ਼ੂ ਹੀ ਹੋਣ, ਤਾਂ ਹੁਣ ਜ਼ਰੂਰ ਸੋਚ ਰਹੇ ਹਾਂ ਵੀ ਦੁਬਾਰਾ ਇੱਕ ਚੰਗੇ ਲੈਵਲ ਦਾ ਕੰਮ ਕਰੀਏ। ਤੇ ਵੀ ਉਹਨਾਂ ਨੇ ਮੈਨੂੰ ਇੱਕ ਚੀਜ਼ ਦੱਸੀ ਸੀ, ਕਹਿੰਦੇ ਬੇਟਾ ਵੀ ਘਰ ਦੇ ਵਿੱਚ ਨਾ ਜਿੱਥੇ ਔਰਤ ਸਭ ਤੋਂ ਪਹਿਲਾਂ ਉੱਠਦੀ ਹੈ ਨਾ, ਉੱਠ ਕੇ ਰੱਬ ਦਾ ਨਾਮ ਧਿਆਉਂਦੀ ਹੈ, ਪਰਿਵਾਰ ਨੂੰ ਉਠਾਉਂਦੀ ਹੈ, ਆਪ ਨਹਾਉਂਦੀ ਧੋਂਦੀ ਹੈ, ਫਿਰ ਰਸੋਈ ਦੇ ਵਿੱਚ ਵੜਦੀ ਹੈ, ਕਹਿੰਦੇ ਉਸ ਘਰ ਦੇ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਤੇ ਮੈਂ ਇਹ ਚੀਜ਼ਾਂ ਆਪਦੀ ਜ਼ਿੰਦਗੀ 'ਚ ਅਪਣਾ ਲਈਆਂ। ਪਹਿਲਾਂ ਮੈਂ ਵੀ ਇਹ ਗਲਤੀਆਂ ਕਰਦੀ ਸੀ, ਆਪਾਂ ਨੂੰ ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੁੰਦਾ, ਲੇਕਿਨ ਆਪਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ, ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਬਜ਼ੁਰਗ ਸੀ ਉਹ ਹਮੇਸ਼ਾ, ਕਿਉਂਕਿ ਉਦੋਂ ਟੀ ਵੀ ਨਹੀਂ ਹੁੰਦੇ ਸੀ, ਉਦੋਂ ਫੋਨ ਨਹੀਂ ਸੀ ਹੁੰਦੇ, ਲੋਕ ਇੱਕ ਦੂਜੇ ਨਾਲ ਬੈਠਦੇ ਸੀ, ਗੱਲਾਂ ਕਰਦੇ ਸੀ ਹਨਾ, ਇੱਕ ਦੂਜੇ ਨਾਲ ਆਪਦੀਆਂ ਦਿੱਕਤਾਂ ਸਾਂਝੀਆਂ ਕਰਦੇ ਸੀ, ਆਪਣੇ ਦਿਲ ਦਾ ਹਾਲ ਸਾਂਝਾ ਕਰਦੇ ਸੀ। ਤੇ ਫਿਰ ਸਾਹਮਣੇ ਆਪਣੇ ਬਜ਼ੁਰਗ ਵੀ ਆਪਾਂ ਨੂੰ ਦੱਸਦੇ ਵੀ ਆਹ ਹੱਲ ਹੈ ਜਾਂ ਆਹ ਰਸਤਾ ਹੈ, ਤੁਸੀਂ ਆਹ ਚੀਜ਼ ਕਰ ਸਕਦੇ ਹੋ। ਤਾਂ ਗੱਲਾਂ ਗੱਲਾਂ 'ਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਨੂੰ ਹੱਲ ਮਿਲ ਜਾਂਦੇ ਸੀ ਉਸ ਸਮੇਂ।
ਅੱਜ ਦੇ ਟਾਈਮ ਵਿੱਚ ਆਪਾਂ ਫੋਨਾਂ, ਟੀਵੀਆਂ ਵਿੱਚ ਇੰਨੇ ਰੁੱਝੇ ਰਹਿੰਦੇ ਹਾਂ ਕਿ ਆਪਾਂ ਨੂੰ ਇੱਕ ਦੂਜੇ ਨਾਲ ਗੱਲ ਕਰਨ ਦਾ ਟਾਈਮ ਹੀ ਨਹੀਂ, ਠੀਕ ਹੈ। ਤਾਂ ਉਦੋਂ ਆਪਣੇ ਬਜ਼ੁਰਗ ਆਪਾਂ ਨੂੰ ਸਾਖੀਆਂ ਸੁਣਾਉਂਦੇ ਹੁੰਦੇ ਬੱਚਿਆਂ ਨੂੰ, ਹਨਾ, ਕਹਾਣੀਆਂ ਦੇ ਤੌਰ ਤੇ ਸਾਖੀਆਂ ਸੁਣਾਉਣੀਆਂ ਤੇ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਮਾਫ ਕਰਿਓ, ਅੱਜ ਦੇ ਟਾਈਮ ਤਾਂ ਮਤਲਬ ਲੜਾਈ ਝਗੜਾ ਘਰ ਦੇ ਵਿੱਚ ਕਾਰਨ ਇੱਕ ਇਹ ਵੀ ਹੈ। ਅੱਗੇ ਹੁੰਦਾ ਸੀਗਾ, ਲੋਕ ਇਹ ਕਹਿੰਦੇ ਸੀ ਵੀ ਨੂੰਹ ਦੇ ਵਿੱਚ ਕਮੀ ਹੈ ਤਾਂ ਕਰਕੇ, ਲੇਕਿਨ ਅੱਜ ਦੇ ਟਾਈਮ 'ਚ ਅਗਰ ਦੇਖਿਆ ਜਾਵੇ ਬਹੁਤ ਸਾਰੇ ਘਰਾਂ ਦੇ ਵਿੱਚ ਇਹ ਚੀਜ਼ ਆਪਾਂ ਦੇਖਦੇ ਹਾਂ ਵੀ ਜਿੱਥੇ ਨੂੰਹ ਸਹੀ ਉੱਥੇ ਸੱਸ ਸਹੁਰਾ ਸਹੀ ਨਹੀਂ ਹੈਗੇ। ਇਹ ਆਪਾਂ ਚੀਜ਼ ਦੇਖਦੇ ਹਾਂ, ਹਨਾ। ਤੇ ਜੇ ਮੰਨ ਲਓ ਇੱਕ ਕੁੜੀ ਤੋਂ ਵਿਆਹ ਕੇ ਆਉਂਦੀ ਆ, ਹਨਾ, ਉਹ ਆਪਦਾ ਘਰ ਛੱਡ ਕੇ ਆਉਂਦੀ ਹੈ ਤੇ ਉਹਨੂੰ ਐਡਜਸਟ ਹੋਣ ਲਈ ਟਾਈਮ ਲੱਗਦਾ ਬਹੁਤ। ਉਹ ਲੋ ਦੇਖਦੀ ਆ ਸਾਰਿਆਂ ਨੂੰ, ਓਬਜ਼ਰਵ ਕਰਦੀ ਆ ਨਾ ਵੀ ਕਿਹਦਾ ਸੁਭਾਅ ਕਿੱਦਾਂ ਦਾ, ਕੌਣ ਕਿੱਦਾਂ ਦਾ, ਕੌਣ ਕਿੱਦਾਂ ਦਾ। ਤੇ ਉਹਦੇ ਨਾਲ ਕਹਿੰਦੇ ਹੁੰਦੇ ਨੇ ਇੱਕ ਜਦੋਂ ਕੁੜੀ ਨਵੀਂ ਨਵੀਂ ਸਹੁਰੇ ਘਰ ਆਉਂਦੀ ਆ, ਉਹ ਇੱਕ ਗਰਮ ਲੋਹੇ ਦੀ ਤਰ੍ਹਾਂ ਹੁੰਦੀ ਆ, ਉਹਨੂੰ ਜਿਵੇਂ ਤੁਸੀਂ ਢਾਲਣਾ ਢਾਲ ਸਕਦੇ ਹੋ। ਜੇ ਇਹੋ ਜਿਹਾ ਆਪਾਂ ਵਿਵਹਾਰ ਉਹਦੇ ਨਾਲ ਕਰਾਂਗੇ, ਉਹ ਫਿਰ ਮੋੜ ਕੇ ਆਪਾਂ ਨੂੰ ਉਹੋ ਜਿਹਾ ਵਿਵਹਾਰ ਹੀ ਦੇਊਗੀ, ਹਨਾ। ਜੇ ਆਪਾਂ ਉਹਨੂੰ ਇੱਕ ਧੀ ਬਣਾ ਕੇ ਰੱਖਾਂਗੇ ਤਾਂ ਉਹ ਵੀ ਆਪਾਂ ਨੂੰ ਮਾਂ-ਬਾਪ ਸਮਝੂਗੀ। ਜੇ ਹੁਣ ਆਪਾਂ ਆਉਂਦੇ ਉਹਨੂੰ ਅਹਿਸਾਸ ਕਰਾਉਣ ਲੱਗ ਜਾਂਗੇ ਵੀ ਨਹੀਂ, ਇੱਥੇ ਤੇਰਾ ਕੁਛ ਨਹੀਂ ਤਾਂ ਸਾਡਾ ਹੈ, ਆਹ ਵੀ ਚੀਜ਼ ਸਾਡੀ, ਆਹ ਵੀ ਸਾਡੀ, ਆਹ ਵੀ ਮੇਰੀ, ਆਹ ਵੀ ਮੇਰੀ, ਅਗਰ ਇੱਦਾਂ ਹੀ ਕਰੀ ਜਾਵਾਂਗੇ ਤਾਂ ਫਿਰ ਉਹਦੇ ਦਿਲ ਵਿੱਚ ਆਪਣੇ ਲਈ ਪਿਆਰ ਨਹੀਂ ਬਲਕਿ ਨਫ਼ਰਤ ਹੀ ਭਰੂਗੀ। ਤਾਂ ਫਿਰ ਉਹ ਵੀ ਆਪਾਂ ਨੂੰ ਮਾਂ-ਬਾਪ ਨਹੀਂ, ਸੱਸ ਸਹੁਰੇ ਦੀ ਤਰ੍ਹਾਂ ਹੀ ਸਮਝੂਗੀ। ਤੇ ਇੱਥੋਂ ਹੀ ਫਰਕ ਪੈ ਜਾਂਦੇ ਨੇ ਮੇਰੇ ਖਿਆਲ ਦੇ ਵਿੱਚ। ਪਹਿਲਾਂ ਮੈਂ ਸੋਚਦੀ ਹੁੰਦੀ ਸੀ ਵੀ ਹਾਂ ਨੂੰਹਾਂ ਇੱਦਾਂ ਕਿਉਂ ਕਰਦੀਆਂ, ਲੇਕਿਨ ਅਸਲ ਦੇ ਵਿੱਚ ਜਿਹੜੀ ਕਹਿੰਦੇ ਹੁੰਦੇ ਨਾ ਜ਼ੀਰੋ ਲੈਵਲ ਤੇ ਗਰਾਊਂਡ ਲੈਵਲ ਤੇ ਆ ਕੇ ਆਪਾਂ ਗੱਲ ਨੂੰ ਸਮਝਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਓਬਜ਼ਰਵ ਕਰਦੇ ਹਾਂ, ਤਾਂ ਪਤਾ ਚੱਲਦਾ ਵੀ ਅਸਲ 'ਚ ਦਿੱਕਤ ਕੀ ਹੈ। ਤੇ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਖਤਮ ਕਰਨਾ, ਆਪਾਂ ਨੂੰ ਦੋਨੋਂ ਸਾਈਡ ਪਹਿਲ ਕਰਨੀ ਪਊ, ਨੂੰਹਾਂ ਵੱਲੋਂ ਵੀ, ਸੱਸ ਸਹੁਰੇ ਵੱਲੋਂ ਵੀ। ਉਹ ਵੀ ਆਪਣੀ ਧੀ ਬਣਾ ਕੇ ਰੱਖਣ ਤੇ ਫਿਰ ਉਹ ਵੀ ਆਪਣੇ ਮਾਂ-ਬਾਪ ਬਣਾ ਕੇ ਰੱਖੇਗੀ। ਇਹ ਚੀਜ਼ ਜ਼ਰੂਰ ਸਾਨੂੰ ਸਮਝਣ ਦੀ ਲੋੜ ਆ। ਇੱਕ ਧੀ ਦੀ ਤਾਂ ਵੈਸੇ ਵੀ ਕਹਿੰਦੇ ਕਿਸਮਤ ਇੱਦਾਂ ਦੀ ਹੁੰਦੀ ਆ, ਉਹਨੂੰ ਪੇਕੇ ਘਰ ਕਹਿ ਦਿੱਤਾ ਜਾਂਦਾ ਤੂੰ ਬੇਗਾਨੇ ਘਰ ਜਾਣਾ, ਸਹੁਰੇ ਘਰ ਆਉਂਦੀ ਹੈ ਤਾਂ ਉਹਨੂੰ ਕਹਿੰਦੇ ਬੇਗਾਨੀ ਧੀ ਹੈ। ਕਹਿੰਦੇ ਇੱਕ ਔਰਤ ਜਿਹੜੀ ਹੁੰਦੀ ਆ ਉਹਦਾ ਨਾ ਪੇਕੇ ਘਰ ਆਪਦਾ ਹੁੰਦਾ ਨਾ ਸਹੁਰੇ ਘਰ ਹੁੰਦਾ, ਇਹ ਸੱਚਾਈ ਹੈ। ਪਰ ਉਹ ਵਿਚਾਰੀ ਸਾਰੀ ਉਮਰ ਕੰਮ ਕਰਦੀ ਰਹਿੰਦੀ ਹੈ, ਘਰ ਜੋੜਦੀ ਰਹਿੰਦੀ ਹੈ। ਇਹ ਸੱਚਾਈ ਹੈ ਜੀ, ਆਪਣੀ ਸਮਾਜ ਦੀ ਸੱਚਾਈ ਹੈ ਇਹ। ਸੋ ਇਸ ਕਰਕੇ ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਘਰ ਦੇ ਵਿੱਚ ਜਿਹੜਾ ਲੜਾਈ ਝਗੜਾ ਕਲੇਸ਼ ਨਾ ਹੋਵੇ, ਸਵੇਰੇ ਉੱਠ ਕੇ ਰੱਬ ਦਾ ਨਾਮ ਲੈ ਕੇ ਨਹਾ ਧੋ ਕੇ ਫਿਰ ਰਸੋਈ ਦੇ ਵਿੱਚ ਜਾਇਆ ਕਰੋ। ਜੇ ਉੱਠਣ ਸਾਰ ਉਹ ਅੱਧੀਆਂ ਬਿਮਾਰੀਆਂ ਨਾਲ ਲੈ ਕੇ ਤੁਸੀਂ ਨੈਗੇਟਿਵ ਐਨਰਜੀ ਨਾਲ ਲੈ ਕੇ ਰਸੋਈ 'ਚ ਵੜ ਰਹੇ ਹੋ, ਉਹ ਤਰੀਕੇ ਨਾਲ ਤੁਸੀਂ ਰੋਟੀ ਪਾਣੀ ਬਣਾ ਰਹੇ ਹੋ, ਚਾਹ ਬਣਾ ਰਹੇ ਹੋ, ਉਹਨੂੰ ਪੀਣ ਵਾਲੇ ਵੀ ਫਿਰ ਉੱਦਾਂ ਦੀ ਐਨਰਜੀ ਉਹਨਾਂ ਦੇ ਅੰਦਰ ਜਾ ਰਹੀ ਹੈ।
ਤੇ ਇਹੀ ਜੇ ਆਪਾਂ ਪਾਠ ਕਰੀਏ ਤੇ ਜਲ ਕੋਲ ਰੱਖੀਏ, ਗੁਰਬਾਣੀ ਵਾਲਾ ਜਲ ਆਪ ਛਕੀਏ, ਉਹਨਾਂ ਨੂੰ ਛਕਾਈਏ, ਪੂਰੇ ਘਰ ਦੇ ਵਿੱਚ ਉਸੇ ਜਲ ਦਾ ਛਿੱਟਾ ਦਈਏ, ਤਾਂ ਉਹਨਾਂ ਦੀ ਸੋਚ ਵੀ ਜਿਹੜੀ ਆ ਸੁਰਤ ਆ ਉਹ ਪਵਿੱਤਰ ਹੋਊਗੀ, ਸ਼ੁੱਧ ਹੋਊਗੀ, ਉਹਨਾਂ ਦਾ ਮਨ ਵੀ ਸ਼ਾਂਤ ਰਹੂ, ਆਪਣਾ ਮਨ ਵੀ ਸ਼ਾਂਤ ਰਹੂ। ਤੇ ਜਦੋਂ ਆਪਾਂ, ਮੈਂ ਅੱਜ ਵੀ ਇਹ ਚੀਜ਼ ਐਕਸਪੀਰੀਅੰਸ ਕਰਦੀ ਹਾਂ, ਜੇ ਕਦੇ ਮੰਨ ਲਓ ਕਦੇ ਕਿਤੇ ਜਾਣਾ ਪੈ ਜੇ ਜਾਂ ਹਨਾ ਵੀ ਸਿਹਤ ਇੰਨੀ ਡਾਊਨ ਹੋ ਜੇ ਵੀ ਉੱਠਿਆ ਨਾ ਜਾਵੇ, ਤਾਂ ਮੈਨੂੰ ਪਤਾ ਉਸ ਦਿਨ ਇੰਨੀ ਬੇਚੈਨੀ ਰਹਿੰਦੀ ਆ ਮਨ ਨੂੰ, ਐਂ ਲੱਗਦਾ ਵੀ ਅੱਜ ਮੈਂ ਕੁਝ ਵੀ ਨਹੀਂ ਕੀਤਾ, ਅੱਜ ਮੈਂ ਮੇਰਾ ਬਹੁਤ ਵੱਡਾ ਕੋਈ ਖਜ਼ਾਨਾ ਜਾਂ ਬਹੁਤ ਵੱਡੀ ਕੀਮਤੀ ਚੀਜ਼ ਮੈਥੋਂ ਖੁੱਸ ਗਈ, ਮੈਨੂੰ ਐਦਾਂ ਦਾ ਅਹਿਸਾਸ ਹੋਣ ਲੱਗ ਜਾਂਦਾ। ਔਰ ਜਿਸ ਜਿਸ ਦਿਨ ਮਤਲਬ ਕਿ ਮੈਂ ਨਾਗਾ ਮੇਰਾ ਪੈ ਜਾਵੇ ਉਸੇ ਦਿਨ, ਤੇ ਬਾਕੀ ਦਿਨ ਜਦੋਂ ਮੈਂ ਪਾਠ ਕਰਦੀ ਹਾਂ ਤਾਂ ਮੈਨੂੰ ਪਾਠ ਕਰਦੇ ਸਾਰ ਮੈਨੂੰ ਇੱਕ ਸੰਤੁਸ਼ਟੀ, ਮਨ ਵਿੱਚ ਇੱਕ ਸ਼ਾਂਤੀ ਮਹਿਸੂਸ ਹੁੰਦੀ ਹੈ। ਐਂ ਲੱਗਦਾ ਵੀ ਮੈਂ ਅੱਜ ਸਭ ਕੁਝ ਪਾ ਲਿਆ, ਮੈਂ ਰੱਬ ਨੂੰ ਧਿਆ ਲਿਆ ਤੇ ਹੁਣ ਮੇਰੇ ਸਾਰੇ ਜਿਹੜੇ ਕਾਰਜ ਹੈ ਉਹ ਪਰਮਾਤਮਾ ਨੇ ਆਪ ਹੀ ਰਾਸ ਕਰਨੇ ਨੇ, ਮਹਾਰਾਜ ਨੇ ਆਪ ਹੀ ਠੀਕ ਕਰਨੇ ਨੇ। ਤੇ ਅੱਧੀ ਨੈਗੇਟਿਵ, ਅੱਧ ਤੋਂ ਵੱਧ ਐਨਰਜੀ ਉੱਥੇ ਖਤਮ ਹੋ ਜਾਂਦੀ ਹੈ, ਬਾਕੀ ਸਾਡੀ ਸੋਚ ਨਾ ਹੋ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚ ਜਿਹੜਾ ਮਾਹੌਲ ਆ ਬਦਲਣਾ ਸ਼ੁਰੂ ਹੋ ਜਾਂਦਾ ਹੈ। ਠੀਕ ਹੈ, ਜਿਹੜੇ ਘਰ ਦੇ ਵਿੱਚ ਆਪਾਂ ਲੇਟ ਉੱਠਦੇ ਆ ਨਾ, ਉੱਥੇ ਲੜਾਈ ਝਗੜਾ ਕਲੇਸ਼ ਇਹਨਾਂ ਚੀਜ਼ਾਂ ਦਾ ਵਾਸ ਹੁੰਦਾ ਹੀ ਹੁੰਦਾ ਹੈ। ਤੇ ਇਹ ਵੀ ਨਹੀਂ ਹੈ ਵੀ ਆਪਾਂ ਮਾੜੇ ਕੰਮ ਕਰਦੇ ਰਹੀਏ ਪਰ ਆਪਾਂ ਸੁਨੇਹਾ ਉੱਠੀਏ, ਗੁਰਬਾਣੀ ਜਪੀਏ, ਲੇਕਿਨ ਕਰਮ ਆਪਣੇ ਮਾੜੇ ਨੇ, ਕਰਮ ਵੀ ਸੁਧਾਰਨੇ ਪੈਣਗੇ। ਤੇ ਕਰਮ ਕਿਵੇਂ ਸੁਧਾਰੇ ਜਾਂਦੇ ਆ? ਝੂਠ ਨਹੀਂ ਬੋਲਣਾ, ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਬੇਈਮਾਨੀ ਨਹੀਂ ਕਰਨੀ, ਕਿਸੇ ਦਾ ਹੱਕ ਨਹੀਂ ਰੱਖਣਾ, ਕਿਸੇ ਦੇ ਪਿੱਠ ਤੇ ਵਾਰ ਨਹੀਂ ਕਰਨੀ, ਨਿੰਦਿਆ ਨਹੀਂ ਕਰਨੀ, ਕਿਸੇ ਦਾ ਬੁਰਾ ਨਹੀਂ ਤੱਕਣਾ, ਕਿਸੇ ਵੱਲ ਗਲਤ ਨਿਗਾਹ ਨਹੀਂ ਰੱਖਣਾ। ਇਹਨਾਂ ਚੀਜ਼ਾਂ ਨੂੰ ਵੀ ਆਪਣੀ ਜ਼ਿੰਦਗੀ 'ਚ ਅਪਣਾਉਣ ਦੀ ਕੋਸ਼ਿਸ਼ ਕਰਨੀ ਆ ਵੀ ਇਹਨਾਂ ਨੂੰ ਆਪਾਂ ਬਾਹਰ ਕਰਨਾ ਆਪਣੀ ਜ਼ਿੰਦਗੀ 'ਚੋਂ, ਅਪਣਾਉਣਾ ਨਹੀਂ ਹੈ ਮਤਲਬ ਵੀ ਆਪ ਗ੍ਰਹਿਣ ਕਰ ਲੈਣਾ ਵੀ ਆਪਾਂ ਇਹੋ ਜਿਹੇ ਬਣਨਾ ਨਹੀਂ। ਹਰ ਇਨਸਾਨ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਹੈ, ਉਹਨੂੰ ਪਛਾਣ ਕੇ ਆਪਣੇ ਆਪ ਤੋਂ ਦੂਰ ਕਰਨਾ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ ਤੇ ਇਹ ਪ੍ਰਣ ਬਣਾ ਲੈਣਾ ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵੀ ਅੱਜ ਤੋਂ ਬਾਅਦ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠ ਕੇ ਪਹਿਲਾਂ ਨਹਾਉਣਾ ਧੋਣਾ, ਪਾਠ ਕਰਨਾ, ਫਿਰ ਉਸ ਤੋਂ ਬਾਅਦ ਰਸੋਈ 'ਚ ਵੜਨਾ। ਇਹ ਪ੍ਰਣ ਕਰ ਲੈਣਾ ਤੁਸੀਂ ਅੱਜ ਤੋਂ ਬਾਅਦ, ਤੇ ਤੁਹਾਡੇ ਮਹਾਰਾਜ ਤੁਹਾਡੇ ਘਰੇ ਵੀ ਬਰਕਤ ਪਾਣਗੇ, ਕਲਾ ਜਿਹੜਾ ਲੜਾਈ ਝਗੜਾ ਕਲੇਸ਼ ਖਤਮ ਹੋਵੇਗਾ। ਚਲੋ ਜੀ, ਤੇ ਵੀਡੀਓ ਦਾ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।